ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੇਸ਼ ਹੈ ਸਾਖੀ ਸੱਚ ਅਤੇ ਝੂਠ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਆਪਣੀਆਂ ਉਦਾਸੀਆਂ ਦੌਰਾਨ ਗੁਰੂ ਨਾਨਕ ਸਾਹਿਬ ਸਿਆਲਕੋਟ, ਪਾਕਿਸਤਾਨ ਪਹੁੰਚੇ ਤਾਂ ਜਿਹੜੇ ਲੋਕ ਆਪ ਦੇ ਦਰਸ਼ਨ ਕਰਨ ਆਏ, ਕਹਿਣ ਲੱਗੇ ਕਿ ਸਾਡਾ ਸ਼ਹਿਰ ਅਤੇ ਸ਼ਹਿਰ ਦੇ ਵਾਸੀ ਖਤਰੇ ਵਿੱਚ ਹਨ। gurusahib ਨੇ ਇਸ ਦਾ ਕਾਰਨ ਪੁੱਛਿਆ। ਉਹਨਾਂ ਕਿਹਾ ਕਿ ਇੱਕ ਮੁਸਲਮਾਨ ਪੀਰ ਹਮਜ਼ਾ ਗੌਂਸ ਰੱਬੀ ਰੰਗ ਵਿੱਚ ਸ਼ੁਦਾਈ ਹੋਇਆ ਸ਼ਹਿਰ ਅਤੇ ਲੋਕਾਂ ਨੂੰ ਤਬਾਹ ਕਰਨ ਵਾਸਤੇ ਚਾਲੀ ਦਿਨਾਂ ਦਾ ਵਰਤ, ਭਾਵ ਚਲੀਹਾ ਕੱਟ ਰਿਹਾ ਹੈ। ਉਹ ਇੱਕ ਬੰਦੇ ਨਾਲ ਖਫਾ ਹੋਣ ਕਰਕੇ ਅਜਿਹਾ ਕਰ ਰਿਹਾ ਹੈ। ਉਸਨੇ ਆਪਣੀ ਤਾਕਤ ਵਰਤ ਕੇ ਸਾਰੇ ਸ਼ਹਿਰ ਦਾ ਨਾਮੋ ਨਿਸ਼ਾਨ ਮਿਟਾਉਣ ਦਾ ਫੈਸਲਾ ਕੀਤਾ ਹੈ। gurusahib ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। gurusahib ਨੇ ਕਿਹਾ ਕਿ ਜਾਓ, ਆਪਣੇ ਕੰਮਾਂ ਕਾਰਾਂ ਵਿੱਚ ਲੱਗ ਜਾਓ ਤੇ ਰੱਬ ਨੂੰ ਹਰ ਵੇਲੇ ਯਾਦ ਕਰੋ। gurusahib ਉੱਥੇ ਗਏ ਜਿੱਥੇ ਪੀਰ ਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕੀਤਾ ਹੋਇਆ ਸੀ ਅਤੇ ਸ਼ਹਿਰ ਤਬਾਹ ਕਰਨ ਦੇ ਇਰਾਦੇ ਨਾਲ ਭਗਤੀ ਦਾ ਪਖੰਡ ਕਰ ਰਿਹਾ ਸੀ। gurusahib ਨੇ ਮਰਦਾਨੇ ਨੂੰ ਰਬਾਬ ਵਜਾਉਣ ਲਈ ਕਿਹਾ ਅਤੇ ਆਪ ਸ਼ਬਦ ਗਾਉਣ ਲੱਗ ਪਏ। ਹਮਜ਼ਾ ਗੌਸ ਨੇ ਆਪਣੇ ਕਮਰੇ ਦੇ ਬਾਹਰ ਰੱਬ ਦੀ ਸਿਫਤ ਦੇ ਸ਼ਬਦ ਅਤੇ ਰਬਾਬ ਸੁਣੀ ਤਾਂ ਚਾਲੀ ਦਿਨਾਂ ਦਾ ਵਰਤ ਤੋੜ ਦਿੱਤਾ ਅਤੇ ਬਾਹਰ ਆ ਗਿਆ। ਉਹ gurusahib ਅਤੇ ਮਰਦਾਨੇ ਨੂੰ ਦੇਖ ਕੇ ਹੈਰਾਨ ਹੋ ਗਿਆ। ਉਸਨੇ ਪੁੱਛਿਆ, ਤੁਸੀਂ ਕੌਣ ਹੋ? ਤੁਸੀਂ ਇੱਥੇ ਆ ਕੇ ਮੇਰੀ ਭਗਤੀ ਕਿਉਂ ਭੰਗ ਕੀਤੀ ਹੈ? gurusahib ਨੇ ਠਰੰਮੇ ਨਾਲ ਸਮਝਾਇਆ ਤੇ ਯਾਦ ਕਰਾਇਆ ਕਿ ਧਰਮੀ ਬੰਦਿਆਂ ਨੂੰ ਉਹਨਾਂ ਉੱਤੇ ਹੋਈਆਂ ਰੱਬੀ ਬਖਸ਼ਿਸ਼ਾਂ ਦੁਆਰਾ ਲੋਕਾਂ ਦੀ ਸੇਵਾ ਅਤੇ ਮਦਦ ਕਰਨੀ ਚਾਹੀਦੀ ਹੈ। ਇਹਨਾਂ ਤਾਕਤਾਂ ਨਾਲ ਲੋਕਾਂ ਨੂੰ ਨੁਕਸਾਨ ਪਹੁੰਚਾਉਣਾ ਪਾਪ ਕਰਨ ਦੇ ਬਰਾਬਰ ਹੈ। ਹਮਜ਼ਾ ਗੌਸ ਕਹਿਣ ਲੱਗਾ ਕਿ ਸ਼ਹਿਰ ਦੇ ਸਾਰੇ ਵਾਸੀ ਸ਼ੈਤਾਨ ਹਨ, ਕਿਸੇ ਕੋਲ ਕੋਈ ਚੰਗਿਆਈ ਨਹੀਂ ਹੈ, ਇਹ ਬਰਬਾਦ ਕਰਨ ਯੋਗ ਹੀ ਹਨ। gurusahib ਨੇ ਉਹਨਾਂ ਨੂੰ ਸੱਚਾਈ ਤੋਂ ਜਾਣੂ ਕਰਾਉਣ ਦਾ ਫੈਸਲਾ ਕੀਤਾ। ਆਪ ਨੇ ਮਰਦਾਨੇ ਨੂੰ ਕੁਝ ਪੈਸੇ ਦੇ ਕੇ ਬਾਜ਼ਾਰੋਂ ਥੋੜ੍ਹਾ ਜਿਹਾ ਸੱਚ ਤੇ ਥੋੜ੍ਹਾ ਜਿਹਾ ਝੂਠ ਲਿਆਉਣ ਲਈ ਭੇਜਿਆ।
ਮਰਦਾਨਾ ਇੱਕ ਦੁਕਾਨ ਤੋਂ ਦੂਜੀ 'ਤੇ ਗਿਆ, ਪਰ ਹਰ ਥਾਂ ਤੋਂ ਉਸਨੂੰ ਨਾਂਹ ਹੋ ਗਈ। ਅੰਤ ਨੂੰ ਮਰਦਾਨਾ ਭਾਈ ਮੂਲੇ ਕੋਲ ਗਿਆ। ਉਸਨੇ ਮਰਦਾਨੇ ਕੋਲੋਂ ਪੈਸੇ ਲੈ ਕੇ ਇੱਕ ਕਾਗਜ਼ ਉੱਤੇ ਲਿਖਿਆ, "ਮਰਨਾ ਸੱਚ ਤੇ ਜਿਊਣਾ ਝੂਠ।" gurusahib ਨੇ ਪੀਰ ਨੂੰ ਦਿਖਾਇਆ ਤੇ ਖ਼ਬਰਦਾਰ ਕਰਦਿਆਂ ਕਿਹਾ ਕਿ ਤੂੰ ਲੋਕਾਂ ਦਾ ਨੁਕਸਾਨ ਕਰਨ ਬਾਰੇ ਸੋਚ ਕੇ ਬਹੁਤ ਵੱਡੀ ਗਲਤੀ ਕਰ ਰਿਹਾ ਹੈਂ। ਹਰੇਕ ਨੂੰ ਮੌਤ ਆਉਣੀ ਹੈ। ਮੌਤ ਮਗਰੋਂ ਸਾਡੀ ਆਤਮਾ ਜਿਉਂਦੀ ਹੀ ਰਹਿੰਦੀ ਹੈ, ਸੋ ਮੌਤ ਹੀ ਸੱਚਾਈ ਹੈ। ਹਮਜ਼ਾ ਗੌਂਸ ਮੰਨ ਗਿਆ ਕਿ ਇਹ ਸੋਚਣਾ ਗਲਤ ਹੈ ਕਿ ਸਾਰੇ ਬੰਦੇ ਮਾੜੇ ਹਨ ਅਤੇ ਇਹਨਾਂ ਨੂੰ ਮੁਕਾਉਣਾ ਚਾਹੀਦਾ ਹੈ। ਉਸਨੇ ਲੋਕਾਂ ਦੀ ਭਲਾਈ ਕਰਨ ਬਾਰੇ ਸੋਚਿਆ ਤੇ ਆਪਣੇ ਉੱਤੇ ਹੋਈਆਂ ਬਖਸ਼ਿਸ਼ਾਂ ਤੇ ਰਹਿਮਤਾਂ ਦੁਆਰਾ ਲੋਕਾਂ ਦਾ ਨੁਕਸਾਨ ਕਰਨਾ ਭੁੱਲ ਗਿਆ। ਰੱਬ ਵੱਲੋਂ ਬਖਸ਼ੀਆਂ ਤਾਕਤਾਂ ਲੋਕਾਂ ਦੀ ਭਲਾਈ ਕਰਨ ਵਾਸਤੇ ਵਰਤੋ, ਨਾ ਕਿ ਉਹਨਾਂ ਦਾ ਨੁਕਸਾਨ ਕਰਨ ਲਈ। ਜੀਵਨ ਥੋੜ੍ਹੇ ਸਮੇਂ ਲਈ ਹੈ, ਮੌਤ ਤਾਂ ਹੋਣੀ ਦੇ ਵੱਸ ਹੈ। ਹਾਂਜੀ ਦੋਸਤੋ, ਤੁਹਾਨੂੰ ਮੇਰੀ ਅੱਜ ਦੀ ਇਹ ਸਾਖੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਮੇਰੀ ਇਸ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ।